ਪਿਆਰੇ ਦੋਸਤੋ, ਅੱਜ ਆਪਾਂ ਫੇਰ ਇੱਕ ਕਿਤਾਬ ਬਾਰੇ ਗੱਲ ਕਰਾਂਗੇ। ਬਹੁਤ ਸਾਰੇ ਦੋਸਤ ਮਿੱਤਰ ਕਿਤਾਬਾਂ ਭੇਜਦੇ ਰਹਿੰਦੇ ਨੇ, ਬਹੁਤ ਸਾਰੇ ਪ੍ਰਕਾਸ਼ਕ ਕਿਤਾਬਾਂ ਭੇਜਦੇ ਨੇ। ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਉਹ ਜਦੋਂ ਕਿਸੇ ਪੁਸਤਕ ਦੁਕਾਨ ਤੇ ਜਾਈਏ, ਪੁਸਤਕ ਮੇਲੇ ਜਾਈਏ, ਉੱਥੋਂ ਖਰੀਦ ਵੀ ਲਿਆਈਦੀਆਂ। ਜਿੰਨੀਆਂ ਕਿਤਾਬਾਂ ਪੰਜਾਬੀ ਵਿੱਚ ਛਪ ਰਹੀਆਂ, ਇਹ ਸੰਭਵ ਨਹੀਂ ਕਿ ਸਾਰੀਆਂ ਪੜ੍ਹੀਆਂ ਜਾ ਸਕਣ। ਬਿਨਾਂ ਸ਼ੱਕ ਮੇਰਾ ਇਹ ਇੱਕ ਤਰ੍ਹਾਂ ਦਾ ਕਹਿ ਲਓ ਕਿ ਸ਼ੌਕ ਆ ਕਿਤਾਬਾਂ ਨੂੰ ਪੜ੍ਹਨਾ। ਉਹਨਾਂ 'ਚੋਂ ਚੰਗੀਆਂ ਜਿਹੜੀਆਂ ਕਿਤਾਬਾਂ, ਜਿਹੜੀਆਂ ਮਨ ਨੂੰ ਕਿਤੇ ਨਾ ਕਿਤੇ ਟੁੰਬਦੀਆਂ, ਉਹਨਾਂ ਬਾਰੇ ਮੈਂ ਵੀਡੀਓ ਰਿਵਿਊ ਵੀ ਪਾਉਂਦਾ ਰਹਿੰਦਾ। ਅੱਜ ਜਿਸ ਪੁਸਤਕ ਬਾਰੇ ਗੱਲ ਕਰ ਰਹੇ ਹਾਂ, ਉਹ ਪੁਸਤਕ ਹੈਗੀ ਆ ਨਕਸ਼ਦੀਪ ਪੰਜਕੋਹਾ ਦਾ ਨਵਾਂ ਨਾਵਲ ਤਿਲਕਣ। ਅਸਲ ਦੇ ਵਿੱਚ ਤਾਂ ਨਕਸ਼ਦੀਪ ਪੰਜਕੋਹਾ ਇੱਕ ਪੰਜਾਬੀ ਦਾ ਸਥਾਪਿਤ ਨਾਵਲਕਾਰ ਆ। ਇਹ ਵੀ ਕਿਹਾ ਜਾ ਸਕਦਾ ਕਿ ਜੇ ਟੈਗ ਲਾਉਣਾ ਹੋਵੇ ਕਿ ਪ੍ਰਵਾਸੀ ਨਾਵਲਕਾਰ ਆ। ਉਸ ਦਾ ਨਾਵਲ ਗਿਰਵੀ ਹੋਏ ਮਣ ਬਹੁਤ ਪ੍ਰਸਿੱਧ ਹੋਇਆ ਸੀ। ਉਹ ਪ੍ਰਵਾਸੀ ਭਾਰਤੀਆਂ ਦੀਆਂ, ਪੰਜਾਬੀਆਂ ਦੀਆਂ ਸਮੱਸਿਆਵਾਂ ਨੂੰ, ਉਹਨਾਂ ਦੇ ਸਰੋਕਾਰਾਂ ਨੂੰ, ਉਹਨਾਂ ਦੀਆਂ ਇੱਛਾਵਾਂ ਨੂੰ, ਉਮੰਗਾਂ ਨੂੰ, ਦੁੱਖਾਂ ਨੂੰ, ਤਕਲੀਫਾਂ ਨੂੰ ਆਪਣੇ ਨਾਵਲਾਂ ਵਿੱਚ ਪੇਸ਼ ਕਰਦੇ ਰਹਿੰਦੇ ਆ। ਇਹ ਜਿਹੜਾ ਉਹਨਾਂ ਦਾ ਨਾਵਲ ਆ ਤਿਲਕਣ, ਇਹ ਕਈ ਗੱਲਾਂ 'ਚ ਬੜਾ ਮਹੱਤਵਪੂਰਨ ਆ। ਇਹ ਤਾਂ ਹੈ ਹੀ ਕਿ ਇਹ ਪ੍ਰਵਾਸੀ ਜੀਵਨ ਨਾਲ ਸੰਬੰਧਿਤ ਆ, ਇਹ ਅਮਰੀਕਾ ਦੇ ਜੀਵਨ ਨਾਲ ਸੰਬੰਧਿਤ ਆ, ਪਰ ਪ੍ਰਵਾਸੀ ਨਾਵਲਾਂ ਤੇ ਅਕਸਰ ਅਸੀਂ ਇੱਕ ਦੋਸ਼ ਲਾਉਂਦੇ ਰਹਿੰਦੇ ਹਾਂ। ਉਹ ਦੋਸ਼ ਇਹ ਹੁੰਦਾ ਕਿ ਜਿਹੜੇ ਪ੍ਰਵਾਸੀ ਭਾਰਤੀ ਆ, ਉਹ ਜਾਂ ਤਾਂ ਪੰਜਾਬ ਬਾਰੇ ਲਿਖਦੇ ਰਹਿੰਦੇ ਨੇ ਜਿਹੜੇ ਪੰਜਾਬੀ ਪ੍ਰਵਾਸੀ ਨੇ ਲੇਖਕ, ਜਾਂ ਵੱਧ ਤੋਂ ਵੱਧ ਕੈਨੇਡਾ ਦੇ ਵਿੱਚ ਰਹਿ ਰਹੇ ਪੰਜਾਬੀ ਭਾਈਚਾਰੇ ਬਾਰੇ ਹੀ ਲਿਖਦੇ ਰਹਿੰਦੇ। ਉਹ ਸਾਨੂੰ ਉੱਥੋਂ ਦੇ ਸਮਾਜ ਨਾਲ ਨਹੀਂ ਜੋੜਦੇ, ਉੱਥੋਂ ਦੇ ਸਮਾਜ ਨਾਲ ਸਾਂਝ ਨਹੀਂ ਪਵਾਉਂਦੇ। ਪਰ ਇਹ ਜਿਹੜਾ ਨਾਵਲ ਤਿਲਕਣ ਹੈ, ਇਹ ਉੱਥੋਂ ਦੇ ਸਮਾਜ ਦੇ ਬਾਰੇ ਵੀ ਸਾਨੂੰ ਦੱਸਦਾ ਹੈ, ਕਿਉਂਕਿ ਇਸ ਨਾਵਲ ਵਿੱਚ ਜਿਹੜੇ ਦੋ ਪਾਤਰ ਨੇ, ਇੱਕ ਪਾਤਰ ਆ ਜਿਹੜਾ ਉਹ ਪੰਜਾਬੀ ਮੂਲ ਦਾ ਪਾਤਰ ਆ ਤੇ ਦੂਜਾ ਪਾਤਰ ਆ ਜਿਹੜਾ ਉਹ ਅਮਰੀਕੀ ਮੂਲ ਦਾ ਪਾਤਰ ਹੈਗਾ, ਉਹ ਰੌਣ ਆ ਜਿਹੜਾ ਪਾਤਰ। ਦੂਸਰਾ ਇਹ ਕਿ ਸਾਡੇ ਕੋਲੇ ਬਹੁਤ ਸਾਰੇ ਜਿਹੜੇ ਵਿਸ਼ੇ ਨੇ ਨਾ, ਉਹ ਬੜੇ ਘਸ ਪਿਟ ਗਏ, ਉਹਨਾਂ ਤੇ ਅਸੀਂ ਬਹੁਤ ਸਾਰੀਆਂ ਜਿਹਨੂੰ ਕਹਿੰਦੇ ਆ ਕਿ ਕਿਤਾਬਾਂ ਲਿਖੀਆਂ ਜਾ ਚੁੱਕੀਆਂ। ਉਹ ਹੈਗਾ ਕਿ ਭੂ ਹੇਰਵਾ ਜਾਂ ਨਸਲੀ ਵਿਤਕਰਾ ਜਾਂ ਪੀੜ੍ਹੀ ਪਾੜਾ ਜਾਂ ਸੱਭਿਆਚਾਰਕ ਪਾੜਾ ਜਾਂ ਬਣਦੇ ਟੁੱਟਦੇ ਰਿਸ਼ਤੇ ਜਾਂ ਪ੍ਰਵਾਸੀਆਂ ਦੇ ਬੱਚਿਆਂ ਦੀਆਂ ਸਮੱਸਿਆਵਾਂ। ਇਹ ਅਸਲ ਦੇ ਵਿੱਚ ਬੁਢਾਪੇ ਦੀ ਸਮੱਸਿਆ ਬਾਰੇ। ਤਾਂ ਦੋ ਜਿਹੜੇ ਥੀਮ ਆ ਉਹ ਨਾਲੋਂ ਨਾਲ ਚੱਲਦੇ ਆ। ਇੱਕ ਤਾਂ ਚੱਲਦਾ ਹੈ ਕਿ ਜਿਹੜਾ ਜਦੋਂ ਔਲਾਦ ਵੱਡੀ ਹੋ ਜਾਂਦੀ ਆ, ਬੱਚੇ ਵੱਡੇ ਹੋ ਜਾਂਦੇ ਆ ਤੇ ਮਾਂ ਪਿਓ ਜਿਹੜਾ ਇਕੱਲਾ ਰਹਿ ਜਾਂਦਾ, ਉਹਨਾਂ ਦੀ ਇਕੱਲਤਾ ਦੀ ਸਮੱਸਿਆ।
ਉਸ ਨਾਲ ਇਸ ਵੇਲੇ ਜਿਹੜਾ ਪੱਛਮੀ ਸਾਰਾ ਹੀ ਜਗਤ, ਪਰ ਅਮਰੀਕਾ ਕੈਨੇਡਾ ਵਿਸ਼ੇਸ਼ ਤੌਰ ਤੇ ਜੂਝ ਰਹੇ ਆ ਕਿ ਜਦੋਂ ਬੱਚੇ ਆਪਣੇ ਕੰਮਾਂ ਕਾਰਾਂ 'ਚ, ਆਪਣੇ ਪਰਿਵਾਰ 'ਚ ਰੁੱਝ ਜਾਂਦੇ ਆ, ਮਾਂ ਪਿਓ ਤੋਂ ਦੂਰ ਹੋ ਜਾਂਦੇ ਆ, ਤਾਂ ਮਾਂ ਪਿਓ ਰਿਟਾਇਰਡ ਲਾਈਫ ਆ ਜਿਹੜੀ ਜਾਂ ਬਜ਼ੁਰਗੀ ਆ, ਉਹ ਕਿਵੇਂ ਕੱਢਣ, ਕਿਵੇਂ ਲੰਘਾਉਣ, ਸਮਾਂ ਕਿਵੇਂ ਲੰਘਾਉਣ। ਤਾਂ ਇਹ ਸਮੱਸਿਆ ਹਾਲ ਕਿ ਹੁਣ ਤੇ ਇਹ ਪੰਜਾਬ ਦੇ ਵਿੱਚ ਵੀ ਹੋਣ ਲੱਗਿਆ ਹੈਗਾ, ਪਰ ਇਹ ਸਮੱਸਿਆ ਇਸ ਨਾਵਲ ਦੇ ਵਿੱਚ ਇੱਕ ਵਿਸ਼ੇ ਵਜੋਂ, ਇੱਕ ਸਰੋਕਾਰ ਵਜੋਂ ਪੇਸ਼ ਹੁੰਦੀ। ਦੂਸਰੀ ਜਿਹੜੀ ਇਹਦੇ ਨਾਲ ਹੀ ਸਮੱਸਿਆ ਪੇਸ਼ ਹੁੰਦੀ ਆ, ਉਹ ਵੀ ਬੜੀ ਖੂਬਸੂਰਤ ਸਮੱਸਿਆ। ਉਹ ਸਮੱਸਿਆ ਹੈਗੀ ਆ ਕਿ ਬਹੁਤ ਵਾਰ ਬੰਦਾ ਬਾਹਰੋਂ ਜਿਹੜਾ ਨਹੀਂ ਦਿਖਦਾ ਹੁੰਦਾ ਕਿ ਇਹ ਬੰਦਾ ਕੋਈ ਗੁਨਾਹ ਕਰ ਸਕਦਾ ਹੈ, ਪਰ ਉਹ ਬੰਦਾ ਗੁਨਾਹ ਕਰੀ ਬੈਠਾ ਹੈ। ਉਹ ਜਿਹੜਾ ਗੁਨਾਹ, ਉਹ ਗੁਨਾਹ ਵੀ ਕੋਈ ਛੋਟਾ ਮੋਟਾ ਗੁਨਾਹ ਨਹੀਂ, ਬਹੁਤ ਵੱਡਾ ਗੁਨਾਹ ਹੈ। ਉਸ ਗੁਨਾਹ ਦਾ ਬੋਝ ਉਹਦੇ ਮਨ ਤੇ ਪੈਂਦਾ ਤੇ ਉਹ ਆਪਣੇ ਦੋਸਤ ਨਾਲ ਸਾਂਝਾ ਕਰਨਾ ਚਾਹੁੰਦਾ। ਕਿਤੇ ਨਾ ਕਿਤੇ ਉਹ ਜਿਹੜਾ ਦੋਸਤ ਨਾਲ ਸਾਂਝਾ ਕਰਕੇ ਉਹਨੂੰ ਹੌਲਾ ਕਰਨਾ ਚਾਹੁੰਦਾ, ਪਰ ਇਹਦੇ ਨਾਲ ਉਹਨੂੰ ਇਹ ਵੀ ਡਰ ਆ ਕਿ ਦੋਸਤ ਗੁਆ ਬੈਠੂਗਾ, ਤੇ ਦੋਸਤ ਨੂੰ ਸੱਚਮੁੱਚ ਗੁਆ ਵੀ ਬੈਠਦਾ। ਅਸਲ ਦੇ ਵਿੱਚ ਤਾਂ ਇਹ ਕਿ ਗੁਨਾਹ ਇੱਕ ਉਹ ਗੁਨਾਹ ਹੈ ਕਿ ਗੁਨਾਹ ਜਿਹੜਾ ਉਹ ਲੋਕਾਂ ਦੀਆਂ ਨਜ਼ਰਾਂ 'ਚ ਆ ਜੇ, ਪੁਲਿਸ ਦੀਆਂ ਨਜ਼ਰਾਂ 'ਚ ਆ ਜੇ, ਉਹਨੂੰ ਸਜ਼ਾ ਮਿਲ ਜੇ। ਇੱਕ ਇਹ ਕਿ ਬੰਦੇ ਨੇ ਗੁਨਾਹ ਕਰ ਲਿਆ, ਉਹ ਗੁਨਾਹ ਉਹਦਾ ਪਿੱਛਾ ਕਰਦਾ। ਵੈਸੇ ਇਹ ਕਿ ਜਿਹੜੇ ਅਪਰਾਧੀ ਹੁੰਦੇ ਆ, ਪੱਕੇ ਅਪਰਾਧੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਜਾਂ ਕਹਿ ਲਓ ਕਿ ਜਿਹੜੇ ਬੰਦੇ, ਉਹਨਾਂ ਦੇ ਮਨ ਤੇ ਓਨਾ ਬੋਝ ਨਹੀਂ ਪੈਂਦਾ, ਪਰ ਇੱਕ ਸੰਵੇਦਨਸ਼ੀਲ ਮਨ ਤੇ ਬੋਝ ਵੀ ਪੈਂਦਾ। ਪੱਛਮ ਦੇ ਵਿੱਚ ਜਿਹੜਾ ਈਸਾਈ ਮਤ ਦਾ ਪ੍ਰਭਾਵ, ਤੇ ਈਸਾਈ ਮਤ ਦੇ ਵਿੱਚ ਇਹ ਵੀ ਹੈਗੀ ਹੈ ਕਿ ਕਨਫੈਸ਼ਨ ਦਾ ਜਿਹਨੂੰ ਕਹਿ ਸਕਦੇ ਹਾਂ ਕਿ ਸੰਕਲਪ ਵੀ ਹੈਗਾ। ਕਨਫੈਸ਼ਨ ਯਾਨੀ ਇਕਬਾਲ ਕਰਨਾ, ਤੇ ਇਕਬਾਲ ਕਰਕੇ ਇਹ ਕਿਹਾ ਜਾਂਦਾ ਕਿ ਬੰਦੇ ਨੇ ਜਦੋਂ ਆਪਣਾ ਗੁਨਾਹ ਹੀ ਮੰਨ ਲਿਆ ਤਾਂ ਉਹ ਕਹਿ ਲਓ ਕਿ ਰਹਿਮ ਦਾ ਜਾਂ ਉਹ ਇੱਕ ਤਰ੍ਹਾਂ ਦਾ ਉਹ ਕਿਹਾ ਜਾ ਸਕਦਾ ਕਿ ਉਹਨੇ ਮੁਆਫੀ ਉਹੀ ਮੰਗ ਲਈ। ਇੱਕ ਇਹ ਹੈ ਕਿ ਚਰਚ ਦੇ ਵਿੱਚ ਪਾਦਰੀ ਕੋਲ ਜਾ ਕੇ ਗੁਨਾਹ ਮੰਨਣਾ, ਉਹ ਇੱਕ ਵੱਖਰੇ ਕਿਸਮ ਦਾ ਸੰਕਲਪ। ਪਰ ਇਸ ਨਾਵਲ ਵਿੱਚ ਅਜਿਹਾ ਕੁਝ ਨਹੀਂ, ਜਿਹੜਾ ਗੁਨਾਹ ਕੀਤਾ ਉਹਦਾ ਜਿਹੜੀ ਉਹ ਮਨ ਤੋਂ ਬੋਝ ਆ ਉਹਦੇ ਦੋਸਤ ਨਾਲ ਦੱਸ ਕੇ ਉਹਨੂੰ ਹਲਕਾ ਕਰਦਾ ਹੈ। ਇਹ ਤਾਂ ਚਲੋ ਉਹਦੇ ਸਰੋਕਾਰ ਹੋ ਗਏ ਕਿ ਬੰਦਾ ਕਿਸ ਤਰ੍ਹਾਂ ਚੰਗਾ ਵੀ ਵਿੱਚ ਹੀ ਹੁੰਦਾ, ਮਾੜਾ ਵੀ ਵਿੱਚ ਹੀ ਹੁੰਦਾ ਹੈਗਾ। ਹਰ ਬੰਦੇ ਦੇ ਅੰਦਰ ਯਾਨੀ ਹਜ਼ਾਰਾਂ 20 ਆਦਮੀ ਹੁੰਦੇ। ਉਹ ਬੰਦਾ ਜਿਹੜਾ ਉਹ ਕਿਸੇ ਸਮੇਂ ਕਿਸੇ ਲਈ ਚੰਗਾ ਵੀ ਹੋ ਸਕਦਾ, ਕਿਸੇ ਲਈ ਮਾੜਾ ਵੀ ਹੋ ਸਕਦਾ। ਪਰ ਇਸ ਨਾਵਲ ਦਾ ਜਿਹੜਾ ਮੈਨੂੰ ਅੱਛਾ ਪੱਖ ਲੱਗਿਆ ਉਹ ਕਥਾਨਕ, ਕਿ ਉਹ ਵਿਅਕਤੀ ਸਮਾਜ ਤੋਂ ਆਪਣਾ ਗੁਨਾਹ ਲੁਕਾਈ ਫਿਰਦਾ ਹੈ, ਪਰ ਜਿਹੜਾ ਸਾਡਾ ਨਾਵਲਕਾਰ ਆ ਉਹ ਪਾਠਕ ਤੋਂ ਵੀ ਲੁਕਾ ਲੈਂਦਾ ਹੈ ਕਿ ਇਹਨੇ ਕੀ ਗੁਨਾਹ ਕੀਤਾ ਹੈ। ਇਹਦੇ ਨਾਲ ਕੀ ਆ ਕਿ ਜਿਹੜੀ ਮਰਡਰ ਮਿਸਟਰੀ ਹੁੰਦੀ ਆ, ਜਾਂ ਜਿਹਨੂੰ ਕਹਿੰਦੇ ਆ ਕਿ ਸਸਪੈਂਸ, ਜਾਂ ਜਿਹਨੂੰ ਕਹਿੰਦੇ ਆ ਕਿ ਰਹੱਸ, ਨਾਵਲ ਵਿੱਚ ਇੱਕ ਰਹੱਸ ਪੈਦਾ ਹੁੰਦਾ ਕਿ ਆਖਰ ਉਹ ਕਿਹੜੀ ਗੱਲ ਆ ਜਿਹੜੀ ਰੌਣ ਪੰਜਾਬੀ ਪਾਤਰ ਨੂੰ ਦੱਸਣਾ ਚਾਹ ਰਿਹਾ ਹੈਗਾ।
ਇਹਦੇ ਨਾਲ ਨਾਵਲ ਆ ਜਿਹੜਾ ਉਹ ਦਿਲਚਸਪ ਬਣਦਾ ਹੈ। ਮੈਂ ਇੰਨਾ ਤੁਹਾਨੂੰ ਦੱਸ ਦਿੰਦਾ ਕਿ ਉਹਦਾ ਗੁਨਾਹ ਬਹੁਤ ਵੱਡਾ ਹੈ, ਪਰ ਮੈਂ ਉਹ ਤੁਹਾਨੂੰ ਘਟਨਾ ਨਹੀਂ ਦੱਸਾਂਗਾ, ਕਿਉਂਕਿ ਇੰਜ ਤਾਂ ਫਿਰ ਤੁਹਾਡੀ ਨਾਵਲ ਵਿੱਚੋਂ ਰੁਚੀ ਖਤਮ ਹੋ ਜੂਗੀ, ਤੇ ਜਿਹੜੇ ਪਾਠਕ ਇਹ ਨਾਵਲ ਪੜ੍ਹਨਾ ਚਾਹੁੰਦੇ ਆ ਉਹਨਾਂ ਲਈ ਮੈਂ ਰੁਚੀ ਖਤਮ ਨਹੀਂ ਕਰਨੀ ਚਾਹੁੰਦਾ। ਪਰ ਮੋਟੇ ਤੌਰ ਤੇ ਮੈਂ ਇਹ ਗੱਲ ਵੀ ਕਹਿਣੀ ਚਾਹੁੰਦਾ ਕਿ ਪੰਜਾਬੀ ਨਾਵਲ ਦੇ ਵਿੱਚ ਹਮੇਸ਼ਾ ਹੀ ਨਕਸ਼ਦੀਪ ਜਿਹੜਾ ਪੰਜਕੋਹਾ ਹੈ ਉਹ ਨਵੇਂ ਵਿਚਾਰ, ਨਵੇਂ ਵਿਸ਼ੇ, ਨਵੀਂ ਸ਼ੈਲੀ ਲੈ ਕੇ ਆਉਂਦਾ ਰਿਹਾ, ਤੇ ਇਸ ਨਾਵਲ ਵਿੱਚ ਵੀ ਉਸ ਨੇ ਵੱਖਰੇ ਕਿਸਮ ਨਾਲ ਇਸ ਨਾਵਲ ਨੂੰ ਬੁਣਿਆ। ਇਹਦੇ ਜਿਹੜੇ ਸਰੋਕਾਰ ਆ ਉਹ ਵੀ ਨਵੇਂ ਆ। ਇਹਦੇ ਸਰੋਕਾਰ ਆ ਜਿਹੜੇ ਉਹ ਵਧੀਆ ਸਰੋਕਾਰ ਨੇ, ਜਿਹਨੂੰ ਕਹਿ ਸਕਦੇ ਕਿ ਪੰਜਾਬੀ ਨਾਵਲ ਦੇ ਵਿੱਚ ਇਹ ਸਰੋਕਾਰ ਹਜੇ ਬਹੁਤੇ ਨਹੀਂ ਆਏਗੇ। ਨਾਵਲ ਦਾ ਕਥਾਨਕ ਬੜਾ ਕੱਸਿਆ ਹੋਇਆ, ਤਾਂ ਇਹ ਨਾਵਲ ਪੜ੍ਹਦਿਆਂ ਸਾਨੂੰ ਅਮਰੀਕੀ ਸਮਾਜ ਦੀ ਵੀ ਸਮਝ ਆਉਂਦੀ ਹੈ ਤੇ ਅਮਰੀਕੀ ਸਮਾਜ ਦੀਆਂ ਜਿਹੜੀਆਂ ਗੁੰਝਲਾਂ ਨੇ ਜਾਂ ਉੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਸਮੱਸਿਆਵਾਂ ਤਾਂ ਲਗਭਗ ਉਹ ਸਾਰੀ ਦੁਨੀਆ ਦੇ ਵਿੱਚ ਇੱਕੋ ਜਿਹੀਆਂ ਹੁੰਦੀਆਂ ਕਿ ਔਰਤ ਮਰਦ ਸੰਬੰਧਾਂ ਦੀਆਂ ਸਮੱਸਿਆਵਾਂ, ਉਹਨਾਂ ਦੇ ਟੁੱਟਣ ਬਣਨ ਦਾ ਦੁੱਖ, ਫਿਰ ਇਹ ਕਿ ਜੌਬ ਦੀਆਂ ਸਮੱਸਿਆਵਾਂ, ਨੌਕਰੀ ਦੇ ਵਿੱਚ ਸੈੱਟ ਕਰਨ ਦੀਆਂ ਸਮੱਸਿਆਵਾਂ। ਪਰ ਇਹਦੇ ਵਿੱਚ ਜਿਹੜਾ ਹੈਗਾ ਔਲਾਦ ਪ੍ਰਤੀ ਮੋਹ ਹੋਣਾ, ਉਹ ਮੋਹ ਕਿੱਥੋਂ ਤੱਕ ਜਾਇਜ਼ ਆ, ਕਿੱਥੋਂ ਤੱਕ ਨਜਾਇਜ਼ ਆ, ਇਹ ਸਾਰੀਆਂ ਗੱਲਾਂ ਬਹੁਤ ਅੱਛੀ ਤਰ੍ਹਾਂ ਪ੍ਰਗਟ ਕੀਤੀਆਂ। ਮੈਂ ਸਮਝਦਾ ਕਿ ਪੰਜਾਬੀ ਗਲਪ ਵਿੱਚ ਇਹ ਇੱਕ ਵਾਧਾ ਹੈ। ਜਿਹੜੇ ਮਿੱਤਰਾਂ ਦਾ, ਜਿਹੜੇ ਦੋਸਤਾਂ ਦਾ ਗਲਪ ਪੜ੍ਹਨ ਦੇ ਵਿੱਚ ਦਿਲਚਸਪੀ ਆ, ਉਹ ਇਹ ਕਿਤਾਬ ਪੜ੍ਹ ਸਕਦਾ ਹੈਗਾ। ਨਕਸ਼ਦੀਪ ਪੰਜਕੋਹਾ ਦੀ ਤਿਲਕਣ, ਆਟਮ ਆਰਟ ਪਟਿਆਲਾ ਵਾਲਿਆਂ ਨੇ ਇਸ ਨੂੰ ਛਾਪਿਆ ਹੈਗਾ। ਤੁਸੀਂ ਉਹਨਾਂ ਤੋਂ ਇਹ ਕਿਤਾਬ ਪ੍ਰਾਪਤ ਕਰ ਸਕਦੇ ਆ। ਮੈਂ ਇਸ ਲਿਖਤ ਲਈ ਨਕਸ਼ਦੀਪ ਪੰਜਕੋਹਾ ਨੂੰ ਮੁਬਾਰਕਬਾਦ ਦਿੰਦਾ ਹਾਂ।